ਪਿਛਲੇ ਦਿਨੀ ਇੱਕ ਮਾਮਲਾ ਚਰਚਿਤ ਹੁੰਦਾ ਹੈ ਕਿ Amritpal Singh ਦੀ ਜਿਹੜੀ ਆ ਟਿੰਡਰ ਐਪ ਤੇ ਇੱਕ ਐਪ ਦੇ ਵਿੱਚ ਛੇ ਕੁੜੀਆਂ ਦੇ ਨਾਲ ਚੈਟ ਕਰਨ ਦਾ ਮਾਮਲਾ ਸਾਹਮਣੇ ਆਉਂਦਾ ਤੇ ਦੂਸਰੇ ਨਾਲ ਹੀ Sidhu MooseWala ਦੀ ਜਿਹੜੀ ਬਾਇਓਗ੍ਰਾਫੀ ਬੀਬੀਸੀ ਤੇ ਉਸ ਦੇ ਪਰਿਵਾਰ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ। ਇਹਦੇ ਸੰਬੰਧੀ ਗੱਲਬਾਤ ਕਰਾਂਗੇ। Lakha Sidhana ਜੀ ਸਾਡੇ ਨਾਲ ਮੌਜੂਦ ਨੇ। ਇਹਨਾਂ ਦੋਵਾਂ ਮਾਮਲਿਆਂ ਨੂੰ ਕਿਵੇਂ ਦੇਖਦੇ ਹੋ? ਇੱਕ ਅੰਮ੍ਰਿਤਪਾਲ ਵਾਲਾ ਬੜਾ ਐਕਟਿਵ ਹੋਇਆ ਮਾਮਲਾ, ਇਹਦੇ ਤੇ ਉਹਦੇ ਕੋਰਟ ਦੇ ਵਿੱਚ ਕੁਝ ਪੇਸ਼ ਕੀਤਾ, ਇੱਕ Sidhu MooseWala।
ਦੋਨੇ ਜਿਹੜੀਆਂ ਘਟਨਾਵਾਂ ਨੇ, ਅੰਮ੍ਰਿਤਪਾਲ ਦੀ ਘਟਨਾ ਜਿਹੜੀ ਤੁਸੀਂ ਦੱਸੀ ਕਿ ਟਿੰਡਰ ਐਪ ਤੇ ਛੇ ਕੁੜੀਆਂ ਨਾਲ ਅਸ਼ਲੀਲ ਚੈਟ ਕੋਈ ਉਹਨੇ ਕੀਤੀ ਆ, ਉਹ ਕੋਰਟ ਦੇ ਵਿੱਚ ਵੀ ਉਹਨਾਂ ਨੇ ਚੈਟ ਵਗੈਰਾ ਲਾਈ ਆ। ਦੂਜਾ ਮਸਲਾ Sidhu MooseWala ਦੀ ਇੱਕ ਡਾਕੂਮੈਂਟਰੀ ਬੀਬੀਸੀ ਨੇ ਜਿਹੜੀ ਉਹ ਜਾਰੀ ਕੀਤੀ ਆ, ਜਿਹਦੇ ਵਿੱਚ Sidhu MooseWala ਦੇ ਕਿਰਦਾਰ ਨੂੰ ਕਾਫੀ ਢਾਹ ਲਾਉਣ ਦੀ ਕੋਸ਼ਿਸ਼ ਤੇ ਉਧਰੋਂ ਅੰਮ੍ਰਿਤਪਾਲ ਵਾਲੀ ਜਿਹੜੀ ਗੱਲ ਆਉਂਦੀ ਹੈ।
ਦੋਵਾਂ ਦੇ ਕਿਰਦਾਰ ਨੂੰ ਢਾਹ।
ਦੇਖੋ ਜਗਮੀਤ, ਇੱਕ ਗੱਲ ਸਾਡੇ ਲੋਕਾਂ ਨੂੰ ਸਮਝ ਲੈਣੀ ਚਾਹੀਦੀ ਹੈ ਵੀ ਜਿਹੜਾ ਇਹ ਯੁੱਗ ਹੈ, ਜਿਹੜਾ ਜ਼ਮਾਨਾ, ਜਿਹੜੇ ਦੌਰ 'ਚ ਆਪਾਂ ਗੁਜ਼ਰ ਰਹੇ ਹਾਂ, ਇਹ ਕੋਈ ਮੱਧਕਾਲ ਦਾ ਯੁੱਗ ਨਹੀਂ ਹੈਗਾ ਵੀ ਜਿਸਮਾਨੀ ਲੜਾਈਆਂ ਲੜੀਆਂ ਜਾਣਗੀਆਂ, ਹਥਿਆਰਬੰਦ ਹੋ ਕੇ ਲੜਾਈਆਂ ਲੜੀਆਂ ਜਾਣਗੀਆਂ ਵੀ ਆ ਜਾਓ ਅਸੀਂ ਤੁਹਾਡੇ ਸਾਹਮਣੇ ਲਲਕਾਰੇ ਮਾਰਾਂਗੇ ਆ ਕੇ, ਹਨਾ। ਇਸ ਵੇਲੇ ਲੜਾਈ ਹੈ ਜਿਹੜੀ ਉਹ ਇੱਕ ਨੈਰੇਟਿਵ ਕਿਵੇਂ ਬਿਲਡ ਕਰਨਾ, ਇੱਕ ਵਰਤਾਂਤ ਕਿਵੇਂ ਸਿਰਜਣਾ, ਇੱਕ ਦੇਸ਼ ਦੂਜੇ ਦੇਸ਼ ਦੇ ਖਿਲਾਫ, ਇੱਕ ਕੌਮ ਦੂਜੀ ਕੌਮ ਦੇ ਖਿਲਾਫ, ਇੱਕ ਧਿਰ ਦੂਜੀ ਧਿਰ ਦੇ ਖਿਲਾਫ ਇੱਕ ਮਾਹੌਲ, ਇੱਕ ਵਰਤਾਂਤ ਸਿਰਜਿਆ ਜਾਂਦਾ ਉਹਦੇ ਕਿਰਦਾਰ ਨੂੰ ਮਾਰਨ ਦੇ ਲਈ। ਦੇਖੋ ਇੱਥੇ ਕੀ ਹੋ ਰਿਹਾ, ਜੇ ਆਪਾਂ Sidhu MooseWala ਦੀ ਗੱਲ ਕਰਦੇ ਹਾਂ, Sidhu MooseWala ਜਦੋਂ ਤੋਂ ਪੰਜਾਬ ਪੱਖੀ ਗੀਤ, ਪੰਜਾਬ ਦੇ ਹੱਕਾਂ ਦੀ ਗੱਲ, ਕੌਮ ਦੀ ਗੱਲ, ਪੰਜਾਬ ਨਾਲ ਹੋਏ ਧੱਕੇ ਦੀ ਗੱਲ ਆਪਣੇ ਗੀਤਾਂ ਰਾਹੀਂ ਬਿਆਨ ਕਰਨ ਲੱਗਿਆ, ਜਾਂ ਸਟੇਟ ਨੂੰ ਲੱਗਿਆ ਕਿ ਇਹ ਹੁਣ ਕਿਉਂਕਿ ਜਿਹੜੀ ਨੌਜਵਾਨੀ ਆ ਜਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਗਾਇਕਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਆ।
ਹੂੰ
ਕਿਸੇ ਪ੍ਰਚਾਰ ਰਾਹੀਂ, ਕਿਸੇ ਕਿਤਾਬਾਂ ਰਾਹੀਂ ਤੁਸੀਂ ਜਿਹੜੀ ਗੱਲ ਨੂੰ ਪਹੁੰਚਾਉਣ ਲਈ ਕਈ ਦਹਾਕੇ ਲਾ ਦਿਓਗੇ, ਉਹ ਗਾਇਕ ਇੱਕ ਗੀਤ ਰਾਹੀਂ, ਇੱਕ ਬੋਲ ਰਾਹੀਂ, ਇੱਕ ਸ਼ਬਦ ਰਾਹੀਂ, ਇੱਕ ਫਿਲਮ ਰਾਹੀਂ ਬਹੁਤ ਛੇਤੀ ਲੋਕਾਂ ਤੱਕ ਉਹ ਪਹੁੰਚਾ ਦਿੰਦਾ, ਉਹਦਾ ਅਸਰ ਵੀ ਜ਼ਿਆਦਾ ਹੁੰਦਾ।
ਬਿਲਕੁਲ।
ਤਾਂ ਇਸ ਲਈ ਜਿਹੜਾ Sidhu MooseWala, Sidhu MooseWala ਦਾ ਦੇਖੋ ਪਹਿਲਾਂ ਇਹ ਕੀ ਕਰਦੇ ਆ, ਪਹਿਲਾਂ ਇਹ ਕਿਸੇ ਬੰਦੇ ਨੂੰ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ, ਜੇ ਨਾ ਬੰਦਾ ਸੂਤ ਆਇਆ ਫਿਰ ਉਹਨੂੰ ਕਿਸੇ ਤਰੀਕੇ ਨਾਲ ਜੇਲ੍ਹ 'ਚ ਫਸਾ ਕੇ, ਜੇ ਉੱਥੇ ਵੀ ਸੂਤ ਨਹੀਂ ਤਾਂ ਫਿਰ ਮਰਵਾ ਕੇ। ਮਰਵਾਉਣ ਤੋਂ ਬਾਅਦ ਵੀ ਕੀ ਹੁੰਦਾ ਵੀ ਮੰਨ ਲਓ ਜਦੋਂ ਬੰਦਾ ਕੋਈ ਮਰ ਗਿਆ, ਮਰ ਕੇ ਵੀ ਜਿਹੜੇ ਬੰਦੇ ਆਪਣੇ ਲੋਕਾਂ ਦੇ ਰੋਲ ਮਾਡਲ ਬਣ ਜਾਂਦੇ ਨੇ, ਆਉਣ ਵਾਲੀਆਂ ਨਸਲਾਂ ਤੋਂ ਪ੍ਰੇਰਿਤ ਹੋ ਕੇ ਸਿੱਖਦੀਆਂ ਨੇ, ਉਹਦੇ ਜਿਹੜੇ ਨਕਸ਼ੇ ਕਦਮ ਤੇ ਚੱਲਣ ਦੀ ਕੋਸ਼ਿਸ਼ ਕਰਦੀਆਂ ਨੇ, ਉਹ ਕਦੇ ਵੀ ਇਹਨਾਂ ਨੂੰ ਵਾਰਾ ਨਹੀਂ ਖਾਂਦੀ ਇਹ ਚੀਜ਼ ਵੀ ਨਹੀਂ ਇਹ ਨਹੀਂ ਹੋਣ ਦੇਣਾ, ਇਹਦੇ ਕਿਰਦਾਰ ਨੂੰ ਇੰਨੀ ਢਾਹ ਲਾ ਦਿਓ, ਇਹਦੀ ਇੰਨੀ ਕਿਰਦਾਰ ਕੁਸ਼ੀ ਕਰ ਦਿਓ ਕਿ ਲੋਕ ਕਹਿਣ ਇਹ ਕਿਹੜਾ ਬੰਦਾ ਸੀ ਯਾਰ। ਸੋ ਉਹੀ ਉਹ ਜਿਹੜੀ ਬੀਬੀਸੀ ਵਾਲੀ ਗੱਲ ਆ ਜਿਹਦੇ ਵਿੱਚ ਕਈ ਬੰਦਿਆਂ ਦੀਆਂ ਉਹਨਾਂ ਨੇ ਹੋਰ ਵੱਖ-ਵੱਖ ਤਰ੍ਹਾਂ ਦੇ ਬੰਦਿਆਂ ਦੀਆਂ ਜਿਹੜੀਆਂ ਆਡੀਓ ਰਿਕਾਰਡਿੰਗ ਪਾਈ ਹੈ ਜਾਂ ਉਹਨਾਂ ਦਾ ਜਿਹੜਾ ਪੱਖ ਰੱਖਿਆ ਵੀ ਉਹ ਕਿਸੇ ਤਰੀਕੇ ਨਾਲ ਉਹਦੀ ਸ਼ਾਖ ਨੂੰ ਜਿਹੜੀ ਢਾਹ ਲਾਈ ਜਾਵੇ। ਉਹਦਾ ਮਾਂ-ਬਾਪ ਇਸ ਮਸਲੇ ਨੂੰ ਲੈ ਕੇ ਹਾਈ ਕੋਰਟ ਵੀ ਆਪਣਾ ਹਾਈ ਕੋਰਟ ਵੀ ਗਿਆ ਤੇ ਸ਼ਾਇਦ ਮਾਨਸਾ ਕੋਰਟ ਦੇ ਵਿੱਚ ਵੀ ਉਹਨਾਂ ਨੇ ਇਹਦੇ ਲਈ ਅਪੀਲ ਪਾਈ ਆ ਵੀ ਇਹ ਜਿਹੜੀ ਬੀਬੀਸੀ ਦੇ ਉੱਤੇ ਚੱਲੀ ਡਾਕੂਮੈਂਟਰੀ ਆ, ਬੰਦ ਹੋਣੀ ਚਾਹੀਦੀ ਹੈ। ਵੈਸੇ ਵੀ ਕਿਸੇ ਮਾਂ-ਬਾਪ ਦਾ ਇੱਕ ਗੱਭਰੂ, ਮਾਂ-ਬਾਪ ਦਾ ਨਹੀਂ, ਇੱਕ ਪੰਜਾਬੀਆਂ ਦਾ ਪੁੱਤ ਚਲਿਆ ਗਿਆ, ਜੇ ਤੁਸੀਂ ਉਹਤੇ ਕੋਈ ਡਾਕੂਮੈਂਟਰੀ ਬਣਾਉਣੀ ਹੈ, ਕੋਈ ਕਿਤਾਬ ਲਿਖਣੀ ਹੈ, ਕੋਈ ਗੀਤ ਲਿਖਣਾ ਹੈ, ਕੋਈ ਕਹਾਣੀ, ਕੋਈ ਫਿਲਮ ਬਣਾਉਣੀ ਹੈ, ਤਾਂ ਉਹ ਘੱਟੋ ਘੱਟ ਪਰਿਵਾਰ ਦੀ ਸਹਿਮਤੀ ਹੋਣੀ ਬੜੀ ਜ਼ਰੂਰੀ ਆ। ਪਰ ਪਰਿਵਾਰ ਦੀ ਕੋਈ ਸਹਿਮਤੀ ਨਹੀਂ ਤੇ ਉਹਨਾਂ ਨੇ ਚੱਕ ਕੇ ਉਹ ਡਾਕੂਮੈਂਟਰੀ ਜਿਹੜੀ ਉਹ ਪੇਸ਼ ਕਰਤੀ ਆ। ਸੋ ਇਸ ਲਈ ਸਾਡੇ ਅੱਜ ਲੋਕਾਂ ਨੂੰ ਸਮਝਣ ਦੀ ਲੋੜ ਹੈ ਵੀ ਇਹਨਾਂ ਕੋਲੇ ਜਿਹੜਾ ਬੜਾ ਪੁਰਾਣਾ ਹੰਢਿਆ ਤੇ ਵਰਤਿਆ ਹੋਇਆ ਇੱਕ ਪੈਟਰਨ ਆ ਸਰਕਾਰਾਂ ਦੇ ਕੋਲੇ, ਸਟੇਟ ਦੇ ਕੋਲੇ, ਵੀ ਕਿਵੇਂ ਕਿਸੇ ਬੰਦੇ ਦੀ ਕਿਰਦਾਰ ਕੁਸ਼ੀ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਬਿਲਕੁਲ ਜ਼ੀਰੋ ਬਣਾ ਕੇ ਪੇਸ਼ ਕਰ ਦਿਓ। ਇਹ ਸਾਰਾ ਕੰਮ ਉਸ ਤੇ ਹੋ ਰਿਹਾ। ਅੱਜ ਤੁਸੀਂ ਇੱਕ ਹੋਰ ਗੱਲ ਜਗਮੀਤ ਦੇਖੋ, ਮੈਂ ਇਹ ਬੜੇ ਚਿਰ ਤੋਂ ਇਹ ਗੱਲ ਦੇਖ ਰਿਹਾ, ਤੁਸੀਂ ਫੇਕ ਆਈਡੀਆਂ ਬਣੀਆਂ ਹੋਈਆਂ ਨੇ, ਫੇਕ ਆਈਡੀਆਂ ਦੇ ਉੱਤੇ ਫੋਟੋ ਲੱਗੀ ਆ ਦਰਬਾਰ ਸਾਹਿਬ ਦੀ, ਫੋਟੋ ਲੱਗੀ ਆ ਗੁਰੂ ਗੋਬਿੰਦ ਸਿੰਘ ਦੀ, ਗੁਰੂ ਨਾਨਕ ਦੇਵ ਦੀ, ਬਾਬਾ ਬੰਦਾ ਸਿੰਘ ਬਹਾਦਰ ਦੀ, ਹਰੀ ਸਿੰਘ ਨਲੂਏ ਦੀ। ਫੋਟੋਆਂ ਉਹਨਾਂ ਯੋਧਿਆਂ, ਗੁਰੂਆਂ, ਜਰਨੈਲਾਂ ਦੀਆਂ ਲੱਗੀਆਂ ਹੋਈਆਂ ਨੇ, ਸਾਡੇ ਧਾਰਮਿਕ ਸਥਾਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਪਰ ਉਹ ਬੰਦੇ ਕੌਣ ਆ? ਉਹ ਜਦੋਂ ਥੱਲੇ ਟਿੱਪਣੀਆਂ ਕਰਦੇ ਆ, ਕਮੈਂਟ ਕਰਦੇ ਆ, ਜਿਹੜਾ ਬੰਦਾ ਪੜ੍ਹਦਾ ਉਹਨੂੰ ਵੀ ਐਂ ਲੱਗਦਾ ਵੀ ਹਾਂ ਇਹ ਤਾਂ ਸਾਡੇ ਬੰਦਾ, ਸਾਡਾ ਬੰਦਾ ਆਹ ਗੱਲ ਕਰ ਰਿਹਾ, ਤਾਂ ਮਤਲਬ ਗੱਲ ਸੱਚੀ ਹੋ ਸਕਦੀ ਹੈ ਜਾਂ ਗੱਲ ਝੂਠੀ ਹੋ ਸਕਦੀ ਹੈ। ਇਸ ਤਰੀਕੇ ਨਾਲ ਵੀ ਸਾਨੂੰ ਸਮਝਣ ਦੀ ਲੋੜ ਆ ਵੀ ਸੋਸ਼ਲ ਮੀਡੀਆ ਦਾ ਯੁੱਗ ਆ, ਸੋਸ਼ਲ ਮੀਡੀਆ ਤੇ ਮਾਹੌਲ ਕਿਵੇਂ ਸਿਰਜਣਾ, ਉਹਦੇ ਲਈ ਸਾਰਾ ਜਿਹੜਾ ਚੱਕਰ ਵੀ ਉਹ ਰਚਿਆ ਜਾ ਰਿਹਾ। ਚਾਹੇ ਉਹ Amritpal ਦੀ ਆਪਾਂ ਗੱਲ ਕਰ ਲਈਏ, ਉਹਦੇ ਕਿਰਦਾਰ ਦੀ ਢਾਹ ਵਾਲੀ ਗੱਲ ਹੀ ਆ ਨਾ ਇਹ ਵੀ ਉਹ ਛੇ ਕੁੜੀਆਂ ਨਾਲ ਚੈਟ ਕਰਦਾ ਸੀ।
ਹੂੰ ਹੂੰ
ਅੱਜ ਕੱਲ੍ਹ ਏ ਆਈ ਦਾ ਜ਼ਮਾਨਾ ਹੈ, ਏ ਆਈ ਦੇ ਜ਼ਮਾਨੇ 'ਚ ਜਿਹਦੀ ਮਰਜ਼ੀ ਤੁਸੀਂ ਨੰਗੇ ਕਰਕੇ ਵੀਡੀਓ ਬਣਾ ਦਿਓ, ਕਿਸੇ ਮਰਜ਼ੀ ਕੁੜੀ ਬੁੜੀ ਨਾਲ ਜਿੱਥੇ ਮਰਜ਼ੀ ਜੋੜ ਦਿਓ, ਜੋ ਮਰਜ਼ੀ ਜੋੜ ਦਿਓ, ਜੁੜ ਜਾਂਦਾ, ਬਹੁਤ ਸੌਖਾ।
ਹੂੰ
ਔਰ ਇੰਨਾ ਹਾਲੇ ਤਾਂ ਇਹਨਾਂ ਕੋਲ ਉਨੀ ਐਡਵਾਂਸ ਤਕਨੀਕ ਸ਼ਾਇਦ ਆਪਣੇ ਨਹੀਂ ਆਈ, ਬਾਹਰਲੇ ਮੁਲਕਾਂ 'ਚ ਤਾਂ ਇੰਨੀ ਮਤਲਬ ਕਿ ਸਫਾਈ ਨਾਲ ਉਹਨੂੰ ਪੇਸ਼ ਕੀਤਾ ਜਾਂਦਾ ਕਿਸੇ ਵੀਡੀਓ, ਆਡੀਓ ਜਾਂ ਕਿਸੇ ਵੀ ਲਿੰਕ ਨੂੰ ਕਿ ਪਤਾ ਹੀ ਨਹੀਂ ਲੱਗਦਾ ਵੀ ਅਸਲੀ ਹੈ ਕਿ ਨਕਲੀ ਹੈ।
ਆ ਹੁਣ ਪਿਛਲੇ ਦਿਨ ਇਹ ਵੀਡੀਓ ਆਈਆਂ ਹੀ ਨੇ, ਫੋਟੋਆਂ ਤੋਂ ਵੀਡੀਓ ਤਿਆਰ ਕਰ ਦਿੱਤੀਆਂ ਉਹਨਾਂ ਨੇ, ਜਿਹੜੀਆਂ ਆਪਾਂ ਨੂੰ ਆਪਾਂ ਵੀ ਹੈਰਾਨ ਰਹੇ ਜਾਂਦੇ ਹਾਂ ਵੇਖ ਕੇ ਕਿ ਨਹੀਂ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂ, ਉਹ ਪਹਿਲਾਂ ਨੂੰ ਸੱਚੀ ਪਤਾ ਨਹੀਂ ਬਿਲਕੁਲ ਸੱਚਾਈ।
ਹਾਂ ਵੀ ਸ਼ਾਇਦ ਕਿਤੇ ਕਲਿੱਪ, ਹਾਂ ਹਾਂ,
ਹਾਂ, ਸੋ ਇਸ ਲਈ ਅੱਜ ਸਾਨੂੰ ਸਮਝਣ ਦੀ ਲੋੜ ਹੈ ਵੀ ਜਿੰਨਾ ਇਹ ਮਾਹੌਲ ਸਿਰਜਿਆ ਜਾ ਰਿਹਾ ਕਿਸੇ ਵੀ ਤਰੀਕੇ ਨਾਲ ਸਾਡੇ ਕਿਰਦਾਰਾਂ ਨੂੰ ਢਾਹ ਲਾਉਣ ਲਈ, ਸਾਡੇ ਅਕਸ ਨੂੰ ਖਰਾਬ ਕਰਨ ਦੇ ਲਈ ਵਰਤਿਆ ਜਾ ਰਿਹਾ, ਇਹ ਤੋਂ ਬੜਾ ਸਾਨੂੰ ਸੁਚੇਤ ਹੋ ਕੇ ਚੱਲਣ ਦੀ ਲੋੜ ਆ।
ਜਿਵੇਂ ਇਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਨਾਲ ਨਾਲ ਜਿਵੇਂ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਮਾਮਲੇ ਨਿਕਲ ਕੇ ਆਉਂਦੇ ਨੇ। ਅੱਜ ਇੱਕ ਹੋਰ ਹੀ ਮਾਮਲਾ ਨਿਕਲ ਕੇ ਆ ਗਿਆ ਕਿ ਪਤਾ ਨਹੀਂ ਪਿਛਲੇ ਮਾਮਲੇ ਦਬਾਉਣ ਲਈ ਇਹੋ ਜਿਹਾ ਕੁਝ ਹੋ ਜਾਂਦਾ, ਪਤਾ ਨਹੀਂ ਹਕੀਕਤ 'ਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ। ਇੱਕੋ ਕੋਈ ਪ੍ਰਵਾਸੀਆਂ ਦੀ ਕੁੜੀ ਸੀ, ਬੜਾ ਗੰਦ ਪਾਉਂਦੀ ਸੀ, ਉਹਨੂੰ ਮਾਰ ਦਿੱਤਾ। ਇੱਕ ਮੁੰਡਾ ਪੰਜਾਬੀ ਆਪਣਾ ਮੁਕਤਸਰ ਜਿੱਥੇ ਆਪਾਂ ਬੈਠੇ ਹੋਏ ਆ, ਇਸ ਧਰਤੀ ਦਾ ਨੌਜਵਾਨ ਸੀਗਾ, ਉਹ ਆਪਦੇ ਕਾਰੋਬਾਰ ਲਈ ਜਾ ਰਿਹਾ ਸੀ, ਕੁਝ ਗੁੰਡਿਆਂ ਵੱਲੋਂ ਘੇਰ ਕੇ ਕੁੱਟ ਕੇ ਮਾਰਿਆ ਗਿਆ ਉਹਨੂੰ।
ਦੇਖੋ ਜੋ ਹਾਲਾਤ ਪੰਜਾਬ ਦੇ ਬਣਾਏ ਜਾ ਰਹੇ ਆ, ਪੰਜਾਬ ਬਰੂਦ ਦੇ ਢੇਰ ਤੇ ਆਪਾਂ ਬੈਠਾ ਕਹਿ ਸਕਦੇ ਹਾਂ, ਇਹਨੂੰ ਚਿੰਗਿਆੜੀ ਲਾਈ ਜਾ ਰਹੀ ਹੈ, ਲਾਂਬੂ ਲਾਇਆ ਜਾ ਰਿਹਾ। ਪੰਜਾਬ ਦਾ ਜਿਹੜਾ ਮਾਹੌਲ ਆ ਉਹਨੂੰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ, ਸ਼ਾਂਤਮਈ ਜਿਹੜਾ ਸਾਡਾ ਭਾਈਚਾਰਾ ਲੰਮੇ ਸਮੇਂ ਤੋਂ ਬਣਿਆ ਹੋਇਆ ਉਹਨੂੰ ਕਿਵੇਂ ਖਰਾਬ ਕਰਨਾ ਹੈ, ਕਿਵੇਂ ਗੰਦ ਪਾਉਣਾ ਹੈ, ਸਾਰੀਆਂ ਉਹੀ ਘਟਨਾਵਾਂ ਨੇ। ਉਹ ਸੋਸ਼ਲ ਮੀਡੀਆ ਰਾਹੀਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਉਹੋ ਜਿਹੀਆਂ ਟਿੱਪਣੀਆਂ ਕਰਨੀਆਂ, ਮੰਨ ਲਓ ਉਹ ਉਹੋ ਜਿਹੀਆਂ ਟਿੱਪਣੀਆਂ ਕਰਦੇ ਨੇ ਜਾਂ ਉਹੋ ਜਿਹੀਆਂ ਪੋਸਟਾਂ ਪਾਉਂਦੇ ਨੇ ਜਿਹੜੀਆਂ ਵਿਵਾਦਿਤ ਹੁੰਦੀਆਂ ਨੇ, ਲੋਕਾਂ ਦੀਆਂ ਮੰਨ ਲਓ ਭਾਵਨਾਵਾਂ ਭੜਕਦੀਆਂ ਨੇ। ਉਹਦੇ ਸੰਬੰਧ 'ਚ ਜਿਹੜਾ ਇਹ ਮਾਮਲਾ ਹੁਣ ਤੁਸੀਂ ਕੱਲ੍ਹ ਮੁਕਤਸਰ ਦੀ ਘਟਨਾ ਵਾਪਰੀ ਹੈ, ਇੱਕ ਨੌਜਵਾਨ ਮੁੰਡਾ ਜਦੋਂ ਇੱਕ ਬਿਮਾਰ ਬੱਚੀ ਨੂੰ ਲੈਣ ਜਾ ਰਿਹਾ ਤਾਂ ਉੱਥੇ ਕੋਈ ਸ਼ਿਵ ਸੈਨਾ ਵਾਲੇ ਆਪਣੇ ਆਪ ਨੂੰ ਕਹਾਉਂਦੇ ਸ਼ਿਵ ਸੈਨਾ ਦੇ ਅਸੀਂ ਪ੍ਰਧਾਨ ਆ ਜ਼ਿਲ੍ਹੇ ਦੇ, ਉਹਨਾਂ ਨੇ ਉਹ ਮੁੰਡਾ ਕੁੱਟਿਆ ਬੁਰੀ ਤਰ੍ਹਾਂ, ਉਹਦੀ ਵੀਡੀਓ ਵਾਇਰਲ ਹੋਈ ਹੈ। ਹੁਣ ਇਹ ਸ਼ਿਵ ਸੈਨਾ ਵਾਲੇ ਕੌਣ ਆ? ਆਪਣੇ ਘਰਾਂ ਦੇ ਗੋਲੀਆਂ ਚਲਾਤੀਆਂ ਗਨਮੈਨ ਲੈਣ ਦੀ ਖਾਤਰ, ਸਿਕਿਉਰਟੀਆਂ ਲੈਣ ਦੀ ਖਾਤਰ। ਪਹਿਲਾਂ ਕਿਸੇ ਨਾਲ ਪੰਗਾ ਲੈ ਲਿਆ ਜੀ, ਅਗਲੇ ਨੇ ਮੂਹਰੋਂ ਕੁਛ ਕਹਿ ਤਾ ਕਰਤਾ, ਪਰ ਸਾਨੂੰ ਥ੍ਰੈਟ ਆਇਆ ਜੀ, ਸਾਨੂੰ ਸਿਕਿਉਰਿਟੀ ਦਿੱਤੀ ਜਾਵੇ। ਹਜ਼ਾਰਾਂ ਹੀ ਪੁਲਿਸ ਮੁਲਾਜ਼ਮ ਇਹਨਾਂ ਦੀਆਂ ਸਿਕਿਉਰਟੀਆਂ ਦੇ ਪੰਜਾਬ 'ਚ ਲੱਗੇ ਹੋਏ ਆ ਤੇ ਕਰ ਕੀ ਰਹੇ ਆ?
ਹੂੰ
ਇਹਨਾਂ ਦੀ ਸਮਾਜ ਲਈ, ਪੰਜਾਬ ਲਈ, ਪੰਜਾਬੀਅਤ ਲਈ, ਲੋਕਾਂ ਲਈ ਕੀ ਦੇਣ ਆ?
ਹੂੰ ਹੂੰ
ਕੋਈ ਕੱਖ ਵੀ ਦੇਣ ਨਹੀਂ ਹੈਗੀ। ਤਾਂ ਪਰ ਇਹਦੇ ਲਈ ਅੱਜ ਜਿਹੜੀ ਕੱਲ ਘਟਨਾ ਵਾਪਰਦੀ ਆ, ਉਹ ਤੁਸੀਂ ਦੇਖੋ ਕਿੰਨੀ ਸ਼ਰਮਨਾਕ ਤੇ ਦੁਖਦਾਈ ਘਟਨਾ। ਇੱਕ ਨੌਜਵਾਨ ਸਿਰਫ ਇਸ ਕਰਕੇ ਯਾਰ ਕੋਈ ਐਮਰਜੈਂਸੀ ਕੇਸ ਆਉਂਦਾ ਜਗਮੀਤ ਸਿੰਘ, ਕੋਈ ਬਿਮਾਰ ਬੰਦਾ ਹੈ, ਕੋਈ ਐਂਬੂਲੈਂਸ ਗੱਡੀ ਲੰਘਦੀ ਹੈ, ਕੋਈ ਹੋਰ ਬੰਦਾ ਕਹਿੰਦਾ ਯਾਰ ਮੈਨੂੰ ਮੇਰਾ ਕੋਈ ਐਮਰਜੈਂਸੀ ਮੈਨੂੰ ਲੰਘ ਜਾਣ ਦਿਓ। ਸਾਡੇ ਕਿਸਾਨ ਮਜ਼ਦੂਰ ਜਿੰਨੇ ਕੋਈ ਧਰਨੇ ਮੁਜ਼ਾਹਰੇ ਲਾਉਂਦੇ ਆ, ਰਾਹ ਰੋਕਦੇ, ਲੰਘਾ ਦਿੰਦੇ ਆ, ਲੰਘਾਉਂਦੇ ਆ ਉਹ ਐਂਬੂਲੈਂਸਾਂ।
ਕਿਸਾਨੀ ਧਰਨਿਆਂ ਤੋਂ ਬਾਅਦ ਤਾਂ ਵੱਡੇ ਧਰਨੇ ਹੋਏ ਵੀ ਨਹੀਂ ਪੰਜਾਬ 'ਚ, ਉੱਥੇ ਵੀ ਲੰਘੇ ਆ।
ਕੋਈ ਐਮਰਜੈਂਸੀ ਦੇ ਵਿੱਚ ਤੇਰੀ ਐਮਰਜੈਂਸੀ ਹੈ, ਕੋਈ ਮਜਬੂਰੀ ਹੈ, ਭਾਈ ਲੰਘ ਜਾ।
ਹੂੰ
ਇਹ ਥੋੜੇ ਵੀ ਕੋਈ ਬੰਦਾ ਯਾਰ ਬਿਮਾਰ ਬੱਚੀ ਨੂੰ ਲੈਣ ਗਿਆ, ਤੁਸੀਂ ਫੜ ਕੇ ਕੁੱਟਤਾ ਤੇ ਪੁਲਿਸ ਉਹਦੀ ਹਮਾਇਤ ਕਰ ਰਹੀ ਆ। ਇੱਥੋਂ ਦਾ ਐਸ ਪੀ ਐਚ ਨੂੰ ਅੱਜ ਉਸ ਮੁੰਡੇ ਨੂੰ ਸਿਟੀ ਸਕੈਨ ਕਰਾਉਣ ਦੇ ਬਹਾਨੇ ਲਿਜਾ ਕੇ ਚੱਕ ਕੇ ਉੱਥੇ ਦਾ ਆਪਣੇ ਐਸ ਐਸ ਪੀ ਦਫ਼ਤਰ ਲੈ ਜਾਂਦਾ, ਉਹਨੂੰ ਕਹਿੰਦਾ ਵੀ ਵੀਡੀਓ ਬਣਾ ਵੀ ਮੈਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹਾਂ। ਬੰਦੇ ਫੜੇ ਨਹੀਂ ਗਏ, ਬੰਦੇ ਹਲੇ ਨਾਮਜ਼ਦ ਨਹੀਂ ਹੋਏ। ਹੁਣ ਤੁਸੀਂ ਗੱਲ ਕੀਤੀ ਕਿ ਇਹ ਬਹੁਤ ਦੇਖੋ ਜਿਹੜਾ ਉਹੀ ਗੱਲ ਆ ਜਾਂਦੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੌਣ ਕਰ ਰਿਹਾ? ਸਰਕਾਰਾਂ ਕਰ ਰਹੀਆਂ ਨੇ, ਏਜੰਸੀਆਂ ਕਰ ਰਹੀਆਂ ਨੇ, ਕੌਣ ਕਰ ਰਿਹਾ? ਅਸੀਂ ਇਹ ਬੜੇ ਲੰਮੇ ਸਮੇਂ ਤੋਂ ਮੰਗ ਕਰਦੇ ਆ ਰਹੇ ਵੀ ਜਿਹੜੇ ਇੱਥੇ ਕੋਈ ਗੈਰ ਪੰਜਾਬੀ ਬੰਦੇ ਆਉਂਦੇ ਆ, ਕੋਈ ਪ੍ਰਵਾਸੀ ਬੰਦੇ ਆਉਂਦੇ ਆ, ਉਹਨਾਂ ਦੀ ਪੜਤਾਲ ਹੋਣੀ ਚਾਹੀਦੀ ਆ, ਜਾਂਚ ਹੋਣੀ ਚਾਹੀਦੀ ਆ, ਉਹ ਕਿੱਥੋਂ ਆਏ, ਕੀ ਉਹਨਾਂ ਦਾ ਪਿਛਲਾ ਰਿਕਾਰਡ ਹੈ। ਕੁਛ ਨਹੀਂ ਇੱਥੇ ਦੇਖਿਆ ਜਾਂਦਾ। ਤੁਸੀਂ ਦੇਖੋ ਜਦੋਂ ਬਾਕੀ ਸੂਬਿਆਂ ਦੇ ਵਿੱਚ ਕਾਨੂੰਨ ਬਣ ਚੁੱਕੇ ਆ ਵੀ ਉਹ ਤੋਂ ਹੁਣ ਨਵਾਂ ਕਾਨੂੰਨ ਜਿਹੜਾ ਤੁਹਾਨੂੰ ਦੱਸਦਾ, ਅੱਜ ਤੋਂ ਤਿੰਨ ਤਰੀਕ ਦੀ ਗੱਲ ਹੈ, ਤਿੰਨ ਤਰੀਕ ਨੂੰ ਸੈਂਟਰ ਸਰਕਾਰ ਨੇ ਜਿਹੜੀ ਯੂਟੀ ਹੈ ਲਦਾਖ, ਲਦਾਖ ਦੇ ਵਿੱਚ ਇਹ ਉਹਨਾਂ ਨੇ ਲਾਗੂ ਕਰਤਾ ਵੀ ਇੱਥੋਂ ਦਾ ਡੋਮਿਸਾਈਲ ਹੀ ਇੱਥੇ ਨੌਕਰੀ ਲੈ ਸਕਦਾ, ਪਰ ਪੰਜਾਬ 'ਚ ਨਹੀਂ ਹੈ।
ਹੂੰ
ਉੱਤਰਾਖੰਡ 'ਚ, ਹਿਮਾਚਲ 'ਚ, ਹੋਰ ਬਹੁਤ ਸੂਬਿਆਂ ਦੇ ਵਿੱਚ ਕਾਨੂੰਨ ਲਾਗੂ ਆ, ਪਰ ਪੰਜਾਬ ਦੇ ਵਿੱਚ ਕੋਈ ਜ਼ਮੀਨਾਂ ਲੈਣੀਆਂ, ਕੁਝ ਹੋਰ ਕਰਨਾ, ਹੁਣ ਉਹ ਗੱਲ ਆ ਜਾਂਦੀ ਆ। ਹੁਣ ਇਹ ਇੱਕ ਪਾਸੇ ਗੱਲ ਕਰ ਰਹੇ ਆ ਕਿ ਅਸੀਂ ਚੌਵੀ ਹਜ਼ਾਰ ਏਕੜ ਦਾ ਗੱਲ ਚੱਲੀ ਲੁਧਿਆਣੇ ਮੋਗੇ ਦੀ, ਇਸ ਤਰ੍ਹਾਂ ਬਠਿੰਡਾ, ਮਾਨਸਾ, ਫਰੀਦਕੋਟ, ਪਟਿਆਲਾ, ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਵੱਖ-ਵੱਖ ਥਾਵਾਂ ਤੇ ਇਹਨਾਂ ਨੇ ਲੱਖਾਂ ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੇ ਆ ਇਹ ਅਰਬਨ ਸਟੇਟਾਂ ਬਣਾਉਣ ਦੇ ਲਈ। ਹੁਣ ਅਰਬਨ ਸਟੇਟਾਂ ਦੇ ਵਿੱਚ ਵਸਾਉਣਾ ਕਿਹਨੂੰ ਲਿਆ ਕੇ? ਪੰਜਾਬੀ ਤਾਂ ਵਸ ਨਹੀਂ ਰਹੇ। ਪੰਜਾਬੀਆਂ ਕੋਲੇ ਆਪਣੇ ਘਰ-ਬਾਰ ਹੈਗੇ ਆ, ਚਾਹੇ ਪੰਜਾਬ ਦਾ ਹਿੰਦੂ ਹੈ, ਚਾਹੇ ਪੰਜਾਬ ਦਾ ਸਿੱਖ ਹੈ ਜਾਂ ਮੁਸਲਮਾਨ ਹੈ, ਕੋਈ ਸ਼ਹਿਰਾਂ 'ਚ ਬੈਠਾ, ਕੋਈ ਪਿੰਡਾਂ 'ਚ ਬੈਠਾ, ਉਹਨਾਂ ਕੋਲ ਆਪਣਾ ਗੁਜ਼ਾਰੇ ਜੋਗਰੀ ਜਗ੍ਹਾ ਹੈਗੀ ਆ। ਇਹਨਾਂ ਵਸਾਉਣਾ ਕਿਹਨੂੰ ਲਿਆ ਕੇ? ਅੱਗੇ ਜਿੰਨਾ ਜੀਰਕਪੁਰ ਦੇ, ਚੰਡੀਗੜ੍ਹ ਦੇ ਨਾਲ ਨਾਲ ਖਰੜ, ਮੋਹਾਲੀ, ਰੋਪੜ ਵਾਲੇ ਪਾਸੇ, ਲੁਧਿਆਣੇ ਦੇ ਆਸੇ-ਪਾਸੇ ਵੀਹ ਬਾਈ ਪਿੰਡਾਂ ਦੀ ਜ਼ਮੀਨ ਪਹਿਲਾਂ ਰੋਕੀ ਗਈ, ਉੱਥੇ ਕੌਣ ਵਸ ਰਿਹਾ? ਸਾਡੇ ਪੰਜਾਬੀ ਵਸ ਰਹੇ ਆ। ਇਹੀ ਤਾਂ ਡੈਮੋਗ੍ਰਾਫੀ ਜਿਹੜੀ ਪੰਜਾਬ ਦੀ ਬਦਲੀ ਜਾ ਰਹੀ ਹੈ, ਜਿਹਦੇ ਤੁਸੀਂ ਬਾਰ-ਬਾਰ ਰੌਲਾ ਪਾ ਰਹੇ ਆ ਕਿ ਯਾਰ ਇਹ ਇਹ ਚੀਜ਼ ਨੂੰ ਰੋਕਣਾ ਚਾਹੀਦਾ, ਪਰ ਰੋਕਣ ਦੀ ਬਜਾਏ ਦੇਖੋ ਇਹ ਇਹ ਇਸ ਵੇਲੇ ਹਾਲਾਤ ਇਹ ਖੜੇ ਆ, ਭਗਵੰਤ ਮਾਨ ਦੇ ਉੱਤੇ ਕੇਜਰੀਵਾਲ ਵਰਗੇ ਭਾਰੂ ਪੈ ਚੁੱਕੇ ਆ, ਇਹਦੀ ਕੋਈ ਸੁਣਵਾਈ ਨਹੀਂ। ਸਿਰਫ ਤੇ ਸਿਰਫ ਇਹਨੂੰ ਇਹ ਇਹ ਜਮੂਰਾ ਬਣਾ ਛੱਡਿਆ ਵੀ ਜੋ ਅਸੀਂ ਜਿਵੇਂ ਅਸੀਂ ਨਚਾਵਾਂਗੇ ਉਵੇਂ ਤੂੰ ਨੱਚਣਾ, ਤੇ ਉਵੇਂ ਬੋਲ ਰਿਹਾ, ਉਵੇਂ ਆਪਣੀਆਂ ਗੱਲਾਂ ਬਾਤਾਂ ਰੱਖ ਰਿਹਾ ਲੋਕਾਂ ਕੋਲੇ, ਆਪਣੀਆਂ ਕਹਾਣੀਆਂ ਉਹੀ ਚੁਟਕਲੇ ਸੁਣਾ ਰਿਹਾ ਤੇ ਉਹੀ ਤੰਜ ਕੱਸ ਰਿਹਾ ਵਿਰੋਧੀਆਂ ਤੇ, ਬਾਦਲਾਂ ਤੇ, ਕਾਂਗਰਸੀਆਂ ਤੇ। ਅਸਲ ਪੰਜਾਬ ਦਾ ਜਿਹੜਾ ਘਾਣ ਹੋ ਰਿਹਾ, ਤੁਸੀਂ ਦੇਖੋ Jagmeet, ਸਹਿਕਾਰੀ ਖੰਡ ਮਿਲ ਦੇ ਵਿੱਚ ਇੱਕ ਸੌ ਛਿਆਹਠ ਪੋਸਟਾਂ ਨਿਕਲਦੀਆਂ ਨੇ, ਜਿਹਦੇ ਵਿੱਚੋਂ ਪੰਜਾਬੀ ਜਿਹੜੀ ਅੱਗੇ ਸ਼ਰਤ ਲਾਜ਼ਮੀ ਸੀਗੀ ਵੀ ਦਸਵੀਂ ਤੁਹਾਡੀ ਪੰਜਾਬੀ ਚ ਕੀਤੀ ਹੋਣੀ ਚਾਹੀਦੀ ਹੈ, ਉਹ ਸ਼ਰਤ ਹੀ ਖਤਮ ਕਰਤੀ।
ਹੂੰ
ਪੰਜਾਬ ਪੁਲਿਸ ਦੇ ਪੇਪਰ ਦੇ ਵਿੱਚ ਦਸ ਨੰਬਰ ਦੀ ਪੰਜਾਬੀ ਹੈ ਤੇ ਪੰਜਾਬ ਦਾ ਇਤਿਹਾਸ ਹੀ ਨਹੀਂ ਪੁੱਛਿਆ ਜਾ ਰਿਹਾ।
ਹੂੰ
ਹੁਣ ਇੱਕ ਤਰੀਕੇ ਨਾਲ ਸਾਡੀਆਂ ਜਿੰਨੀਆਂ ਵੀ ਨੌਕਰੀਆਂ ਨੇ ਉਹ ਬਾਹਰਲਿਆਂ ਨੂੰ ਬਿਠਾਇਆ ਜਾ ਰਿਹਾ, ਸਾਡੇ ਰੁਜ਼ਗਾਰ ਦੇ ਉੱਤੇ ਬਾਹਰਲਿਆਂ ਨੂੰ ਬਿਠਾਇਆ ਜਾ ਰਿਹਾ। ਅਸੀਂ ਕੋਈ ਨਫ਼ਰਤ ਨਹੀਂ ਕਰਦੇ, ਮੈਂ ਇਹ ਗੱਲ ਦਾ ਜ਼ਿਕਰ ਹਰ ਥਾਂ ਕਰਦਾ ਵੀ ਸਾਡੀ ਕਿਸੇ ਭਾਈਚਾਰੇ ਨਾਲ, ਕਿਸੇ ਫਿਰਕੇ ਨਾਲ ਕੋਈ ਨਫ਼ਰਤ ਨਹੀਂ। ਕੋਈ ਜੀ ਸਦਕੇ ਜਿੱਥੋਂ ਮਰਜ਼ੀ ਆਵੇ ਕੰਮ ਕਰੇ, ਸਾਡੇ ਲੋਕ ਵੀ ਜਾਂਦੇ ਆ, ਪਰ ਘੱਟੋ ਘੱਟ ਉਹਨਾਂ ਲਈ ਕੋਈ ਕਾਇਦੇ ਕਾਨੂੰਨ, ਕੋਈ ਸ਼ਰਤਾਂ ਤਾਂ ਹੋਣੀਆਂ ਚਾਹੀਦੀਆਂ ਨੇ। ਐਂ ਤਾਂ ਫਿਰ ਸਾਡਾ ਇੱਥੇ ਰਹਿਣਾ ਹੀ ਕੱਖ ਨਹੀਂ।
ਪਰ ਜਿਹੜਾ ਰੋਲ ਮਾਡਲ ਬਣਨ ਦੀ ਕੋਸ਼ਿਸ਼ ਕਰਦਾ Sidhu MooseWala ਨੇ ਬੜੇ ਪੰਜਾਬੀ ਬਦਲਣ ਦੀ ਕੋਸ਼ਿਸ਼ ਕੀਤੀ ਆਪਦੇ ਗੀਤਾਂ ਦੇ ਰਾਹੀਂ। ਜੇ Amritpal ਦੀ ਗੱਲ ਕਰ ਲਈਏ, ਫਿਰ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਤੇ ਆ ਜਾਂਦੇ ਆ।
ਦੇਖੋ ਦੇਖੋ ਇਹ ਤਾਂ ਪੁਲਿਸ ਅਫਸਰ ਮੰਨ ਰਹੇ ਨੇ ਕਿ ਇੰਟੈਲੀਜੈਂਸੀ ਨੂੰ ਪਤਾ ਸੀ ਕਿ ਮੂਸੇਵਾਲੇ ਦਾ ਕਤਲ ਹੋਣਾ।
ਹੂੰ ਹੂੰ
ਇਹ ਤਾਂ ਇੱਕ ਮੈਂ ਪੁਲਿਸ ਅਫਸਰ ਰਿਟਾਇਰ ਹੋ ਗਿਆ, ਪਤਾ ਨਹੀਂ ਕੀ ਨਾਂ ਉਹਦਾ, ਡੀਐਸਪੀ ਸ਼ਾਇਦ ਐਸਪੀ ਰਿਟਾਇਰ ਹੋਇਆ, ਉਹ ਮੂਸੇਵਾਲੇ ਦੇ ਕੇਸ ਦੇ ਵਿੱਚ ਵੀ ਸ਼ਾਮਲ ਸੀਗਾ। ਉਹ ਜਦੋਂ ਪੇਸ਼ ਲਾਰੈਂਸ ਨੂੰ ਪੇਸ਼ੀ ਵਗੈਰਾ ਤੇ ਲਿਆਉਂਦੇ ਸੀਗੇ ਤਾਂ ਉਹ ਉਹ ਆਪ ਹਾਂ ਉਹਦੀ ਇੰਟਰਵਿਊ ਸੁਣੀ ਆ ਮੈਂ, ਉਹ ਤਾਂ ਆਪ ਮੰਨ ਰਿਹਾ ਵੀ ਇੰਟੈਲੀਜੈਂਸੀ ਨੂੰ ਪਤਾ ਸੀਗਾ ਵੀ ਇਹਦਾ ਕਤਲ ਹੋਣਾ,
ਉਹਦੀ ਇੰਟਰਵਿਊ ਆਈ ਇੱਕ ਵੀ ਕਤਲ ਹੋਇਆ ਤੇ ਕਿੰਨੀ ਫੇਲ ਆ।
ਪਰ ਇੰਟੈਲੀਜੈਂਸੀ ਨੇ ਦੱਸਿਆ ਕਿਉਂ ਨਹੀਂ? ਸਵਾਲ ਇਹ ਹੈ।
ਹੂੰ
ਇੰਨੇ ਹਥਿਆਰ ਆ ਜਾਣੇ ਕਿ ਸੰਤਾਲੀ ਵਰਗੇ ਹਥਿਆਰ ਆ ਜਾਣੇ। ਤਾਂ ਮੈਂ ਤਾਂ ਉਸ ਦਿਨ ਜਿਸ ਦਿਨ ਸਿੱਧੂ ਦੀ ਲਾਸ਼ ਘਰੇ ਪਈ ਸੀ ਉਹਦੇ, ਮੈਂ ਉਸ ਦਿਨ ਹੀ ਬੋਲਿਆ ਸੀ ਵੀ ਆਮ ਕਤਲ ਨਹੀਂ, ਇਹ ਕੋਈ ਗੈਂਗ ਗੂੰਗ ਵਾਰ ਦਾ ਕਤਲ ਨਹੀਂ ਹੈਗਾ, ਸਟੇਟ ਦਾ ਕਰਾਇਆ ਹੋਇਆ, ਏਜੰਸੀਆਂ ਦਾ ਕਰਾਇਆ ਹੋਇਆ ਕਤਲ ਆ।
ਇਹਦੇ ਪਿੱਛੇ ਕੀ ਆ?
ਦੇਖੋ ਜਿਹੜੇ ਬੰਦੇ ਅੱਜ ਪੰਜਾਬ ਲਈ, ਪੰਜਾਬੀਅਤ ਲਈ, ਆਪਣੀ ਕੌਮ ਲਈ ਬੋਲਣਗੇ, ਦਰਦ ਰੱਖਦੇ ਆ, ਆਪਣੇ ਲੋਕਾਂ ਨੂੰ ਜਗਾਉਣਗੇ, ਆਪਣੇ ਹੱਕ ਦੀ ਗੱਲ ਕਰਨਗੇ, ਹੋਏ ਧੱਕੇ ਦੀ ਗੱਲ ਕਰਨਗੇ, ਮਜਲੂਮਾਂ ਨਾਲ ਖੜਨਗੇ, ਜ਼ੁਲਮ ਦੇ ਖਿਲਾਫ ਲੜਨਗੇ, ਉਹਨਾਂ ਬੰਦਿਆਂ ਦੇ ਉੱਤੇ ਇਹ ਚੀਜ਼ਾਂ ਵਾਪਰਨਗੀਆਂ ਵਾਪਰਨਗੀਆਂ। ਕਿਰਦਾਰ ਕੁਸ਼ੀ ਕੀਤੀ ਜਾਣੀ ਹੈ ਜਾਂ ਮਰਵਾਏ ਜਾਣੇ ਆ ਜਾਂ ਜੇਲ੍ਹਾਂ 'ਚ ਜਾ ਕੇ ਸੱਟੇ ਜਾਣੇ ਆ।
ਹੂੰ
ਇਹ ਇਹ ਇਹੀ ਚੀਜ਼ ਅੱਜ ਪੰਜਾਬ ਨਾਲ ਸਭ ਤੋਂ ਵੱਡੇ ਪੱਧਰ ਤੇ ਵਾਪਰ ਰਹੀ ਹੈ। ਕਿਉਂ ਵਾਪਰ ਰਹੀ ਹੈ? ਕਿਉਂਕਿ ਅਸੀਂ ਤਮਾਸ਼ਬੀਨ ਹੋ ਗਏ, ਅਸੀਂ ਆਪਣੇ ਲੋਕਾਂ ਦੀਆਂ ਹੀ ਜੜ੍ਹਾਂ ਵੱਢਣ ਤੇ ਹੋ ਗਏ, ਲੱਤਾਂ ਖਿੱਚਣ ਤੇ ਹੋ ਗਏ। ਕੱਲ੍ਹ ਦੀ ਘਟਨਾ ਮੁਕਤਸਰ ਵਾਲੀ ਹੈ, ਇੱਕ ਨੌਜਵਾਨ ਨੂੰ ਯਾਰ ਦਸ ਪੰਦਰਾਂ ਬੰਦੇ ਕੁੱਟ ਰਹੇ ਨੇ ਤੇ ਬਾਕੀ ਖੜ ਕੇ ਤਮਾਸ਼ਾ ਦੇਖ ਰਹੇ ਨੇ।
ਹੂੰ
ਕਿਉਂ ਬਈ? ਤੁਹਾਡੀ ਵੀ ਵਾਰੀ ਆਉਣੀ ਆ, ਤੁਸੀਂ ਤਮਾਸ਼ਬੀਨ ਬਣੇ ਖੜੇ ਹੋ, ਫਿਰ ਬਾਕੀ ਭੀੜ ਤੁਹਾਡਾ ਤਮਾਸ਼ਾ ਜਦੋਂ ਬਣਿਆ, ਅਸੀਂ ਤੁਹਾਡੇ ਕੁੱਟ ਛਿੱਤਰ ਪੈਂਦੇ ਹੋਏ ਤਾਂ ਤੁਹਾਡਾ ਤਮਾਸ਼ਾ ਦੇਖਣਾ। ਉਹਦੇ 'ਚ ਇੱਕ ਹੋਰ ਗੱਲ ਸਾਹਮਣੇ ਆਈ ਹੈ ਜਗਮੀਤ, ਕੱਲ੍ਹ ਵਾਲੀ ਘਟਨਾ ਜਿਹੜੀ, ਇੱਥੋਂ ਦਾ ਪ੍ਰਧਾਨ ਜਿਹੜਾ ਕਹਿੰਦਾ ਮੈਂ ਸਿਵ ਸੈਨਾ ਦਾ ਪ੍ਰਧਾਨ ਆ ਕੋਈ ਜਗੇ
ਘਨੌਰੀ ਘਨੌਰੀ ਗਰੁੱਪ ਇਹੋ ਜਿਹਾ ਕੁਛ ਉਹਨਾਂ ਦਾ ਗਰੁੱਪ ਆ, ਠੀਕ ਹੈ,
ਜਗਦੀਸ਼ ਪਤਾ ਨਹੀਂ ਜਗੇਸ਼ ਗਰਗ ਪਤਾ ਨਹੀਂ ਰਜੇਸ਼ ਗਰਗ,
ਰਜੇਸ਼ ਕਰ। ਹੂੰ
ਉਹਦੇ ਨਾਲ ਜਿਹੜਾ ਜਿਹੜੇ ਉਸ ਨੌਜਵਾਨ ਨੂੰ ਕੁੱਟਿਆ, ਚੜੇਬਾਨ ਪਿੰਡ ਦੇ ਸਰਪੰਚ ਦਾ ਮੁੰਡਾ ਜਿਹੜਾ ਨੌਜਵਾਨ ਕੁੱਟਿਆ ਗਿਆ, ਉਹ ਉਸ ਨੌਜਵਾਨ ਨੂੰ ਕੁੱਟਣ ਦੇ ਵਿੱਚ ਉਹਦੇ ਨਾਲ ਜਿਹੜੇ ਵੀਹ ਪੱਚੀ ਬੰਦੇ, ਉਹ ਬੰਦੇ ਕੌਣ ਹੈ? ਉਹਦੀ ਪੜਤਾਲ ਹੋਊਗੀ, ਕਿੱਥੋਂ ਆਏ ਉਹ ਬੰਦੇ, ਇੱਥੇ ਕਿਵੇਂ ਬਸ ਰਹੇ ਆ ਉਹ?
ਹੂੰ ਹੂੰ
ਉਹੀ ਗੱਲ ਆ ਗਈ ਨਾ ਵੀ ਜਿਹੜੇ ਬਾਹਰੋਂ ਆ ਕੇ ਇੱਥੇ ਗੁੰਡਾਗਰਦੀ ਕਰਦੇ ਆ, ਸਾਡੀ ਕੁੱਟਮਾਰ ਕਰ ਰਹੇ ਆ, ਉਹਨਾਂ ਨੂੰ ਕਿਵੇਂ ਪੁਲਿਸ ਸ਼ਹਿ ਦੇ ਰਹੀ ਹੈ ਜਾਂ ਸਰਕਾਰ ਸ਼ਹਿ ਦੇ ਰਹੀ ਹੈ ਜਾਂ ਉਹਨਾਂ ਨੂੰ ਬਚਾਇਆ ਜਾ ਰਿਹਾ। ਡੀਐਸਪੀ ਸ਼ਰੇਆਮ ਡੀਐਸਪੀ ਨੂੰ ਫੋਨ ਕਰਦਾ, ਉਹ ਬੰਦੇ ਦੇ ਐਫ ਆਈ ਆਰ ਦਰਜ ਆ ਜਿਹੜੇ ਗਰਗ ਗਰਗ ਤੇ ਪ੍ਰਧਾਨ ਤੇ, ਉਹ ਬੰਦਾ ਡੀਐਸਪੀ ਨੂੰ ਫੋਨ ਕਰੀ ਜਾਂਦਾ, ਡੀਐਸਪੀ ਦੇ ਫੋਨ ਤੇ ਫੋਨ ਦਾ ਆ ਰਿਹਾ ਤੇ ਡੀਐਸਪੀ ਕਹਿ ਰਿਹਾ ਕਿ ਉਹ ਤਾਂ ਬੰਦੇ ਹੀ ਭੱਜ ਗਏ।
ਹੂੰ
ਇਹ ਜਿਹੜੀ ਗੁੰਡਾਗਰਦੀ ਤੁਹਾਡੇ ਸਾਹਮਣੇ ਹੁਣ ਦੇਖ ਰਹੇ ਹਾਂ ਆਪਾਂ ਵੀ ਰੋਜ਼ ਦੀਆਂ ਘਟਨਾਵਾਂ, ਕਦੇ ਪੁਲਿਸ ਝੂਠੇ ਮੁਕਾਬਲੇ 'ਚ ਬੰਦਾ ਮਾਰ ਦਿੰਦੀ ਹੈ, ਕਦੇ ਪੁਲਿਸ ਹਿਰਾਸਤ ਦੇ ਵਿੱਚ ਬੰਦਾ ਮਰ ਜਾਂਦਾ ਹੈ। ਇਹ ਰੋਜ਼ ਪੁਲਿਸ ਸਟੇਟ ਬਣ ਚੁੱਕੀ ਹੈ ਤੇ ਬਣਾਇਆ ਨਹੀਂ ਬਣ ਚੁੱਕਿਆ। ਇੰਨੀਆਂ ਪਾਵਰਾਂ ਨਹੀਂ ਆ ਜਿਹੜੀਆਂ ਨਵੇਂ ਕਾਨੂੰਨ ਬਣਾਏ ਉਹ ਬਹੁਤ ਜ਼ਿਆਦਾ।
ਤੇ ਰਵਾਇਤੀ ਪਾਰਟੀਆਂ ਦੇ ਵਿੱਚ ਰਹੇ ਕੋਈ ਵੀ ਲੀਡਰ, ਪਤਾ ਨਹੀਂ ਉਹਨਾਂ ਦੇ ਆਪਦੇ ਕਾਰਜਕਾਲ ਦੇ ਵਿੱਚ ਮਾੜੇ ਕੰਮ ਹੋਏ ਆ। ਅਕਾਲੀਆਂ ਦੀ ਗੱਲ ਕਰ ਲਈਏ, ਕਾਂਗਰਸੀਆਂ ਦੀ ਗੱਲ ਕਰ ਲਈਏ, ਆਪ ਮੌਜੂਦਾ ਬੀਜੇਪੀ ਦੀ ਕੋਈ ਵੀ ਨਹੀਂ ਬੁੜਕਦਾ ਇਸ ਚੀਜ਼ ਤੇ, ਬੋਲਦਾ ਹੀ ਨਹੀਂਗਾ।
ਦੇਖੋ ਸਾਰੇ ਉਹ ਕਹਿੰਦਾ ਇਸ ਹਮਾਮ 'ਚ ਸਾਰੇ ਹੀ ਨੰਗੇ ਨੇ, ਕੌਣ ਬੋਲੂਗਾ?
ਹੂੰ ਹੂੰ
ਕਾਂਗਰਸੀ ਬੋਲਣਗੇ, ਬਾਦਲ ਵਾਲੇ ਬੋਲਣਗੇ, ਕਿਵੇਂ ਬੋਲਣਗੇ? ਕਿੰਨਾ ਘਾਣ ਕਾਂਗਰਸ ਵੇਲੇ ਹੋਇਆ, ਕਿੰਨਾ ਘਾਣ ਬਾਦਲਾਂ ਵੇਲੇ ਹੋਇਆ। ਹੁਣ ਬੀਬੀ ਬਾਦਲ ਮੈਂ ਸੁਣ ਰਿਹਾ ਸੀਗਾ, ਬੀਬਾ ਹਰਸਿਮਰਤ ਬੋਲ ਰਹੀ ਆ, ਆ ਜਿਹੜਾ ਘਟਨਾਵਾਂ ਵਾਪਰੀਆਂ ਨੇ ਇੱਕ ਦੋ, ਉਹ ਉੱਥੇ ਸਮਾਣੇ ਪਿੰਡ ਦੇ ਵਿੱਚ ਬੱਚੇ ਵਿਚਾਰੇ ਛੇ ਬੱਚੇ ਸੱਤ ਬੱਚੇ ਮਾਰੇ ਗਏ, ਟਿੱਪਰ ਦੇ ਥੱਲੇ ਦੇ ਕੇ ਮਾਰਤੇ।
ਹੂੰ
ਉੱਥੇ ਬੋਲ ਰਹੀ ਆ ਇਹ ਜੀ ਐਂ ਹੋ ਗਿਆ ਜੀ ਐਂ ਹੋ ਗਿਆ। ਕਿੰਨੇ ਬੰਦੇ ਬਾਦਲਾਂ ਦੀਆਂ ਬੱਸਾਂ ਨੇ ਮਾਰੇ ਆ, ਤੁਹਾਡੇ ਯਾਦ ਹੋਣਾ।
ਹੂੰ
ਇੰਨੇ ਦਰੜੇ ਬੰਦੇ, ਕੋਈ ਸੁਣਵਾਈ ਨਹੀਂ ਸੀ, ਇੰਨੀ ਧੱਕਾਸ਼ਾਹੀ ਤੇ ਗੁੰਡਾਗਰਦੀ ਬੱਸਾਂ ਵਾਲੇ ਕਰਦੇ ਰਹੇ ਜਿੰਨੀਆਂ ਬਾਦਲ ਦੀਆਂ ਬੱਸਾਂ ਰਹੀਆਂ ਨੇ।
ਹੂੰ
ਉਹਦੇ ਲਈ ਪਤਾ ਗੱਲ ਕੀ ਹੋ ਰਹੀ ਹੈ ਅਸਲ ਦੇ ਵਿੱਚ? ਇੱਕ ਨਿਚੋੜ ਜਿਹੜਾ ਮੈਂ ਕੱਢਦਾ ਜਗਮੀਤ, ਸਾਡੇ ਜਿਹੜੇ ਬੰਦੇ ਨੇ, ਸਾਡੇ ਬੰਦਿਆਂ ਦੇ ਲਾਲਚ ਨੇ ਸਾਡੇ ਬੰਦੇ ਅੰਨੇ ਹੋ ਚੁੱਕੇ ਆ, ਅੱਖਾਂ ਤੇ ਸਾਡੇ ਲੋਕਾਂ ਦੇ ਪੱਟੀ ਬੰਨ੍ਹ ਚੁੱਕੀ ਹੈ। ਸਾਡੇ ਲੋਕਾਂ ਨੂੰ ਸਿਰਫ ਪੈਸੇ ਤੋਂ ਇਲਾਵਾ ਦਿਖਦੇ ਹੀ ਕੱਖ ਨਹੀਂ।
ਨਾ ਇਹਨਾਂ ਨੂੰ ਕੋਈ ਆਪਣੀ ਧਰਤੀ ਨਾਲ, ਨਾ ਬੋਲੀ ਨਾਲ, ਨਾ ਪਾਣੀ ਨਾਲ, ਨਾ ਨਸਲਾਂ ਨਾਲ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਲੋਕ ਸਿਰਫ ਤੇ ਸਿਰਫ ਆਪਣੇ ਢਿੱਡ ਦੇ ਸਕੇ ਹੋ ਗਏ।
ਹੂੰ।
ਇਹਨਾਂ ਨੂੰ ਸਿਰਫ ਆਪਣੇ ਢਿੱਡ ਨਾਲ, ਆਪਣੇ ਆਪ ਨਾਲ ਮਤਲਬ ਆ। ਕੀ ਹੁੰਦਾ ਕੀ ਨਹੀਂ ਹੁੰਦਾ ਕੋਈ ਪਰਵਾਹ ਨਹੀਂ। ਹੁਣ ਇੱਥੇ ਇਹਨਾਂ ਗੱਲਾਂ 'ਚ ਹੀ ਗੱਲ ਇੱਕ ਹੋਰ ਮੈਂ ਜਿਹੜੀ ਬੜਾ ਚਿੰਤਾ ਦਾ ਵਿਸ਼ਾ ਮੈਂ ਲੰਮੇ ਸਮੇਂ ਤੋਂ ਕਰਦਾ ਰਿਹਾ, ਸਾਡਾ ਪਾਣੀ ਮੁੱਕ ਰਿਹਾ ਯਾਰ।
ਹੂੰ।
ਤੁਹਾਡੇ ਕੋਲ ਸਾਰਾ ਪੰਦਰਾਂ ਪੰਦਰਾਂ ਸਾਲ ਵੀ ਛੱਡੋ, ਮੈਨੂੰ ਲੱਗਦਾ ਵੀ ਦੋ ਹਜ਼ਾਰ ਤੀਹ ਤੱਕ ਜਾਂਦੇ ਜਾਂਦੇ ਪੰਜਾਬ ਦੇ ਵਿੱਚ ਪਾਣੀ ਦਾ ਬਹੁਤ ਵੱਡਾ ਸੰਕਟ ਖੜਾ ਹੋ ਜਾਣਾ। ਹੁਣ ਜੀਭ ਐਡੀ ਨਿਕਲੀ ਪਈ ਆ ਗਿੱਠ ਦੀ ਲੋਕਾਂ ਦੀ, ਗਰਮੀ ਹੋਇਆ ਚੁਤਾਲੀ ਪੰਤਾਲੀ ਡਿਗਰੀ ਹੋਇਆ, ਕਿਵੇਂ ਤਰਾਹ ਤਰਾਹ ਹੋ ਗਈ, ਕਿਵੇਂ ਲੋਕ ਚੀਕਾਂ ਪਏ ਮਾਰਦੇ ਆ।
ਹੂੰ।
ਇਹ ਤਾਂ ਤੁਸੀਂ ਦੇਖੋਗੇ ਹਾਲਾਤ ਵਾਪਰਦੇ। ਤੁਸੀਂ ਉਹਦੇ ਲਈ ਜ਼ਿੰਮੇਵਾਰ ਕੌਣ ਆ? ਕੀ ਅਸੀਂ ਅੱਜ ਇਸ ਮੋੜ ਤੇ ਖੜ ਕੇ ਸੋਚਦੇ ਹਾਂ ਵੀ ਯਾਰ ਸਾਨੂੰ ਆਪਣੇ ਪਾਣੀਆਂ ਨੂੰ ਬਚਾਉਣ ਲਈ, ਇਸ ਧਰਤੀ ਨੂੰ ਬਚਾਉਣ ਲਈ, ਜਿਵੇਂ ਇੱਕ ਮੈਂ ਪਿੱਛੇ ਜਿਹੇ ਖਬਰ ਪੜ੍ਹ ਰਿਹਾ ਸੀ ਜਗਮੀਤ, ਮੈਕਸੀਕੋ ਦੇ ਵਿੱਚ ਨਾ ਕੁਛ ਏਰੀਆ ਜਿਹੜਾ ਉਹ ਥੱਲੇ ਦਬ ਗਿਆ, ਧਰਤੀ ਥੱਲੇ ਦਬ ਗਈ।
ਹੂੰ।
ਉਹ ਧਰਤੀ ਥੱਲੇ ਦਬਣ ਦਾ ਕਾਰਨ ਸੀ ਵੀ ਲਗਾਤਾਰ ਕਈ ਦਹਾਕੇ ਉੱਥੋਂ ਪਾਣੀ ਕੱਢਿਆ ਗਿਆ। ਸਾਡੇ ਵੀ ਤਾਂ ਹੀ ਹੋ ਰਿਹਾ, ਥੱਲਿਓਂ ਪਾਣੀ ਨਿਕਲ ਰਿਹਾ, ਉਹ ਥੱਲਿਓਂ ਧਰਤੀ ਖਾਲੀ ਹੋ ਰਹੀ ਹੈ, ਇਹਨੇ ਦਬਣਾ ਹੀ ਇੱਕ ਦਿਨ ਥੱਲੇ ਨੂੰ ਧੱਸ ਜੂਗੀ ਧਰਤੀ ਸਾਰੀ। ਇਹਦੇ ਲਈ ਕੋਈ ਫਿਕਰਮੰਦ ਨਹੀਂ ਹੈਗਾ। ਅੱਜ ਮੈਂ ਇੱਕ ਹੋਰ ਗੱਲ ਦੇਖੋ, ਮੈਂ ਸਾਡੇ ਲੋਕਾਂ ਨੂੰ ਬੇਨਤੀ ਕਰਦਾ, ਉਹ ਰੱਬ ਦਾ ਵਾਸਤਾ, ਉਹ ਕੁਦਰਤ ਨਾਲ ਇੰਨਾ ਤੁਸੀਂ ਜਿਹੜਾ ਆਡਾ ਲਾਇਆ ਹੋਇਆ, ਕੁਦਰਤ ਨੇ ਮੋੜ ਕੇ ਸਾਨੂੰ ਜਵਾਬ ਦੇਣਾ ਹੀ ਦੇਣਾ, ਉਹ ਦੇ ਵੀ ਰਹੀ ਹੈ।
ਬਿਲਕੁਲ।
ਅੱਜ ਕਿਹੜਾ ਬੰਦਾ ਬਿਮਾਰ ਨਹੀਂ? ਹਸਪਤਾਲ ਭਰੇ ਪਏ ਆ, ਜਵਾਕ ਤੱਕ ਬਿਮਾਰ ਨੇ, ਜਵਾਕ ਸਾਡੇ ਪੈਦਾ ਹੋਣੋਂ ਹਟ ਕੇ ਟੀਕੇ ਨਾਲ ਹੀ ਜਵਾਕ ਲੈਣ ਲੱਗ ਗਏ। ਕਿੱਧਰ ਨੂੰ ਅਸੀਂ ਹੋ ਗਏ ਆ? ਲੋਕ ਥੱਲੇ ਯੂਰੀਆ ਬੀਜੀ ਜਾਂਦੇ ਆ ਮਸ਼ੀਨਾਂ ਨਾਲ, ਉਹ ਧਰਤੀ ਦੇ ਵਿੱਚੋਂ ਇੰਨੀ ਪੜਦਾ ਪੈਦਾ ਕਰ ਦਿੰਦਾ, ਪਾਣੀ ਲੱਗਦਾ ਹੈ।
ਹੂੰ। ਹੂੰ।
ਮੇਰੀ ਇੱਕ ਖੇਤੀਬਾੜੀ ਆਪਣਾ ਯੂਨੀਵਰਸਿਟੀ 'ਚ ਗੱਲ ਹੋਈ ਕਿਸੇ ਬੰਦੇ ਨਾਲ, ਮੈਂ ਕਿਹਾ ਜੀ ਥੱਲੇ ਰੇਹ ਬੀਜਣ ਦਾ ਕੋਈ ਫਾਇਦਾ? ਆਪਣਾ ਕੋਈ ਫਾਇਦਾ ਨਹੀਂ, ਨੁਕਸਾਨ ਹੀ ਹੈ।
ਆਹ ਜਿਹੜਾ ਮੱਕੀ ਦਾ ਅਚਾਰ ਪੈਂਦਾ ਪਸ਼ੂਆਂ ਨੂੰ ਪਾਉਣੇ, ਦੁੱਧ ਪੈਦਾ ਹੁੰਦਾ, ਉਹ ਰੇਹਾਂ ਸਪਰੇਆਂ ਤੋਂ।
ਉਹ ਆਪਣੇ ਸਾਰਾ ਉੱਲੀ ਆਲੀ ਆਪਣੇ ਅੰਦਰ ਹੀ ਆਉਂਦੀ ਆ ਨਾ। ਜਾਣੀ ਆਪਾਂ ਚਲੋ ਇਹਨਾਂ ਗੱਲਾਂ 'ਚੋਂ ਹੋਰ ਗੱਲਾਂ ਚੱਲ ਪਈਆਂ, ਇਹ ਗੱਲਾਂ ਵੀ ਸਾਡੇ ਸਮਾਜ ਨਾਲ ਜੁੜੀਆਂ ਹੋਈਆਂ ਗੱਲਾਂ ਨੇ ਵੀ ਅਸੀਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਬੁਰੇ ਤਰੀਕੇ ਨਾਲ ਅਸੀਂ ਵੱਡੇ ਸੰਕਟ ਦੇ ਵਿੱਚ ਫਸ ਚੁੱਕੇ ਹਾਂ।
ਹੂੰ।
ਉਹ ਜੋ ਨਿਕਲਣਾ ਕਿਵੇਂ, ਕਿਉਂ ਕੋਈ ਵਿਉਂਤਬੰਦੀ ਨਹੀਂ, ਕੋਈ ਰਣਨੀਤੀ ਨਹੀਂ, ਕੋਈ ਸੋਚ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਦੱਬੀ ਤੁਰੇ ਜਾਂਦੇ ਆ, ਦੱਬੀ ਤੁਰੇ ਜਾਂਦੇ ਆ।
ਜੀ।
ਸੋ ਇਸ ਲਈ ਇਹ ਸਾਰੀਆਂ ਗੱਲਾਂ ਦੇ ਸਾਨੂੰ ਅੱਜ ਗੌਰ ਕਰਨ ਦੀ ਲੋੜ ਆ ਔਰ ਗੰਭੀਰ ਹੋ ਕੇ Jagmeet ਸਿੰਘ ਸੋਚਣ ਦੀ ਲੋੜ ਆ ਵੀ ਸਾਡੇ ਨਾਲ ਕਿਹੜਾ ਪੱਤਾ ਖੇਡਿਆ ਜਾ ਰਿਹਾ, ਔਰ ਕਿਵੇਂ ਖੇਡਿਆ ਜਾ ਰਿਹਾ, ਕਿਵੇਂ ਸਾਡੇ ਬੰਦਿਆਂ ਨੂੰ ਹੀ ਸਾਡੇ 'ਚ ਬਦਨਾਮ ਕੀਤਾ ਜਾ ਰਿਹਾ, ਉਹਨਾਂ ਦਾ ਕਿਰਦਾਰ ਮਾਰਿਆ ਜਾ ਰਿਹਾ। ਇਹ ਇਸ ਕਰਕੇ ਇਹ ਇਹ ਅੱਜ ਸਮਝਾਂਗੇ ਤਾਂ ਫਿਰ ਸਾਡਾ ਆਉਣ ਵਾਲਾ ਸਮਾਂ ਚੰਗਾ ਹੋਊਗਾ, ਤੇ ਨਹੀਂ ਤਾਂ ਪੰਜਾਬ ਦੇ ਹਾਲਾਤ ਭਰਾਵਾ ਬਹੁਤ ਚਿੰਤਾਜਨਕ ਆਉਣ ਵਾਲੇ ਸਮੇਂ 'ਚ ਹੋਣ ਵਾਲੇ ਆ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।